ਹਾਂਜੀ ਦੋਸਤੋ, ਆਪਾਂ ਖੜੇ ਹਾਂ ਮਹਾਰਾਸ਼ਟਰ ਦੇ ਵਿੱਚ ਪੂਨੇ ਦੇ ਇੱਕ ਨਾਲ ਪਿੰਡ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਜੀ ਅਦਰਕ ਦੀ ਖੇਤੀ। ਇਹ ਅਦਰਕ ਹੈ, ਇਹ ਤਾਂ ਜਿਹੜੀ ਹਲਦੀ ਹੈਗੀ ਜਿਹੜੀ ਆ ਆਪਾਂ ਦੇਖ ਰਹੇ ਹਾਂ, ਇਹ ਤਾਂ ਹਲਦੀ ਹੈ ਤੇ ਇਸ ਦੇ ਨਾਲ ਅੱਗੇ ਆ ਦੇਖੋ ਜੀ ਅਦਰਕ ਦੀ ਖੇਤੀ।
सगळं तयार झालेलं आहे. मशीनवाले साहेब लोक आले ते 10-15 मिनिटात, 10-15 मिनिटात निघणार.
ਤੇ ਅਦਰਕ ਦੀ ਖੇਤੀ ਇਹਦੇ ਵਿੱਚ ਕੀਤੀ ਜਾਂਦੀ ਹੈ ਪੂਨੇ 'ਚ।
घेऊन आल्यावर
ਇੱਥੇ ਮੈਂ ਜਿਵੇਂ ਪਹਿਲਾਂ ਆਪਾਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ, ਵੱਖ-ਵੱਖ ਫਸਲਾਂ, ਜ਼ਿਆਦਾ ਇੱਥੇ ਗੰਨਾ ਹੁੰਦਾ। ਤੁਸੀਂ ਦੇਖ ਰਹੇ ਹੋ ਸਾਈਡਾਂ ਤੇ ਬਹੁਤ ਸਾਰਾ ਗੰਨਾ ਹੋਇਆ, ਗੰਨੇ ਦੇ ਨਾਲ ਪਿਆਜ਼ ਤੇ ਹੋਰ ਬਹੁਤ ਸਾਰੇ ਜਿਹੜੇ ਇਹ ਦੇਖੋ ਅਦਰਕ।
कंपनी वाचतोय, कंपनीवर सांगितलं 9 वाजता 10 वाजता
ਤੇ ਇੱਕ ਇੱਥੇ ਹੋਰ ਚੀਜ਼ ਜਿਹੜੀ ਦੇਖਣ ਨੂੰ ਮਿਲੀ ਕਿ ਜਦੋਂ ਆਪਾਂ ਦੇਖਦੇ ਹਾਂ ਇੱਕ ਪਾਸੇ ਤਾਂ ਦੇਖੋ ਤੁਸੀਂ ਜਿਵੇਂ ਉਹ ਗੰਨਾ ਗਾ, ਉਹ ਕਾਫੀ ਵੱਡਾ ਖੜਾ ਗਾ, ਦੂਸਰੇ ਪਾਸੇ ਗੰਨਾ ਬਿਲਕੁਲ ਛੋਟਾ ਛੋਟਾ ਗਾ ਤੇ ਆਦਾ ਅਦਰਕ ਜਿਵੇਂ ਇੱਥੇ ਪੂਰਾ ਵੱਡਾ ਹੋ ਰਿਹਾ ਗਾ ਤੇ ਨਾਲ ਹੀ ਖੇਤ ਦੇ ਵਿੱਚ ਬਿਲਕੁਲ ਹੁਣੇ ਬੀਜਿਆ ਗਾ।
येतो. किती वाजेपर्यंत येऊ? 1 वाजे नाही नाही, सगळी बॅग बिग सगळं भरून तयार आहे. त्यांना सांगितलं आता कंपनी आले
ਇੱਥੇ ਇਹਦਾ ਜਦੋਂ ਸਾਨੂੰ ਪੁੱਛਣ ਤੇ ਪਤਾ ਲੱਗਿਆ ਕਿ ਇੱਥੇ ਮੌਸਮ ਹੈ ਜਿਹੜਾ ਇਸ ਵਕਤ ਲਗਭਗ ਇੱਕੋ ਜਿਹਾ ਰਹਿੰਦਾ, ਪਾਣੀ ਦੀ ਸਹੂਲਤ ਦੀ ਜਿਹੜੀ ਖੇਤੀ ਹੈ ਉਹ ਕੀਤੀ ਜਾਂਦੀ ਹੈਗੀ।
नाही, ते साईज होणार स्वतः
ਜਦੋਂ ਜਿੰਨਾ ਕੁ ਬੰਦੇ ਲਵੇ ਪਾਣੀ ਹੁੰਦਾ ਉਸ ਹਿਸਾਬ ਨਾਲ ਜਿਹੜਾ ਉਹ ਖੇਤੀ ਕਰ ਲੈਂਦੇ ਨੇ। ਅਗੇਤੀ ਪਛੇਤੀ ਵਾਲਾ ਸਿਸਟਮ ਇੱਥੇ ਕੋਈ ਨਹੀਂ ਹੈਗਾ ਕਿ ਅਗੇਤੀ ਹੁੰਦੀ ਹੈ ਜਾਂ ਪਛੇਤੀ ਹੁੰਦੀ ਆ। ਤੇ ਇਹ ਸਾਰੀ ਡਰਿਪ ਇਰੀਗੇਸ਼ਨ ਹੁੰਦੀ ਹੈ ਇੱਥੇ। ਤੁਸੀਂ ਉਹ ਦੇਖ ਰਹੇ ਹੋ ਨੀਚੇ ਜਿਹੜੀ ਪਾਈਪਾਂ ਲੱਗੀਆਂ ਹੋਈਆਂ ਨੇ, ਇਹਨਾਂ ਪਾਈਪਾਂ ਨਾਲ ਹੀ ਜਿਹੜਾ ਇਹਨਾਂ ਨੂੰ ਪਾਣੀ ਦਿੱਤਾ ਜਾਂਦਾ। ਜਿਹੜੀਆਂ ਵੱਟਾਂ ਬਣਾਈਆਂ ਗਈਆਂ ਨੇ, ਇਸ ਦੇ ਉੱਤੇ ਪਾਣੀ ਹੈ ਜਿਹੜਾ ਉਹ ਇਹਨਾਂ ਦੁਆਰਾ ਹੀ ਜਿਹੜਾ ਦਿੱਤਾ ਜਾਂਦਾ। ਆਜੋ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਇੱਥੇ ਇੱਕ ਫਾਰਮਰ ਨੇ, ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿਆਂਗੇ ਕਿ ਜਿਹੜਾ ਅਦਰਕ ਹੈ ਇਹਦਾ ਕਿੰਨਾ ਕੁ ਬੈਨੀਫਿਟ ਹੁੰਦਾ ਤੇ ਹੋਰ ਜਿਹੜੀ ਕੀ ਖੇਤੀ ਹੁੰਦੀ ਆ। क्या ਹਾਲ ਹੈ ਭਾਈ ਸਾਹਿਬ?
कुछ नहीं, अच्छे।
ਅੱਛਾ ਅੱਛਾ, ਔਰ ਇੱਕ ਮੈਂ ਚਲੋ ਆਪਾਂ ਉਹ ਗੱਲ ਬਾਅਦ ਚ ਕਰਾਂਗੇ। ਤੇ सर आप हमें बताना आपके जो ये अदरक की खेती है या ये जो आप हल्दी की खेती करते हैं तो इसके बारे में बताना हमारे दोस्तों को।
हालत। ये आले का पीक ऐसा रहता है, वो 8 महीने में मंथ में निकलने को आता है। पर ऐसा रहेगा तुमको कि रेट नहीं अभी इसको, तो तुम 18 महीने तक रख सकते हो उसको।
ऐसे ही खेत में?
ऐसे ही अभी इतना इतना सा है तो इतना बड़ा हो जाएगा।
ओके, तो
जब रेट आएगा तब निकाल सकते हो।
ਵੈਸੇ 8 ਮਹੀਨੇ ਦਾ ਖੇਤੀ ਹੈ ਜੀ।
8 महीने।
ਤਾਂ ਦੋਸਤੋ ਇੱਕ ਹੋਰ ਜਿਹੜੀ ਨਵੀਂ ਗੱਲ ਹੈਗੀ ਜਿਹੜੀ ਦੇਖਣ ਨੂੰ ਮਿਲੀ ਹੈਗੀ, ਸੁਣਨ ਨੂੰ ਮਿਲੀ ਹੈ ਕਿ ਜਿਹੜੀ ਅਦਰਕ ਦੀ ਖੇਤੀ ਹੈ ਵੈਸੇ ਤਾਂ ਇਹ 8 ਮਹੀਨਿਆਂ ਦੀ ਹੈ, ਪਰ ਜੇ ਤੁਸੀਂ ਚਾਹੋ, ਮੰਨ ਲਓ ਤੁਹਾਨੂੰ ਰੇਟ ਤੁਹਾਨੂੰ ਲੱਗਦਾ ਕਿ ਹੁਣ ਰੇਟ ਨਹੀਂ ਹੈਗਾ, ਤਾਂ ਤੁਸੀਂ ਇਹਨੂੰ 18 ਮਹੀਨੇ ਤੱਕ ਜਿਹੜਾ 1.5 ਸਾਲ ਤੱਕ ਖੇਤ ਦੇ ਵਿੱਚ ਹੀ ਰੱਖ ਸਕਦੇ ਹੋ। ਤੁਹਾਡੀ ਖੇਤੀ ਵਧੀ ਜਾਊਗੀ, ਮਤਲਬ ਇਹ ਨਹੀਂ ਹੈਗਾ ਕਿ ਥੱਲੋਂ ਫਸਲ ਆ ਜਿਹੜੀ ਖਰਾਬ ਹੋ ਜੂਗੀ, ਉਹ ਹਾਂ ਉਹਨੇ ਵਧਣਾ ਹੀ ਹੈ।
खराब नहीं होते।
ਤੇ ਜਦੋਂ ਤੁਹਾਨੂੰ ਚੰਗਾ ਰੇਟ ਲੱਗਦਾ ਉਦੋਂ ਤੁਸੀਂ ਉਹਨੂੰ ਪੱਟ ਕੇ ਵੇਚ ਸਕਦੇ ਹੋ। ਤਾਂ ਇਹ ਕਿੰਨੇ ਕੁ ਦੀ ਹੋ ਜਾਂਦੀ ਹੈ ਖੇਤੀ?
हाँ?
कि कितने कितने?
2 एकड़ है।
2 एकड़ है ये।
इसको पानी जो बारिश में ना पानी नहीं रुकना मांगता है अदरक में, नहीं तो खराब हो जाता है।
अदरक में।
खराब हो जाता है।
अच्छा, आप ड्रिप इरिगेशन ही करते हो इससे? थोड़े
हाँ, ड्रिप में ही करते हैं और इसमें पानी नहीं रहेगा तो एक क्वालिटी एक नंबर आएगा। पानी बारिश का रहेगा तो खराब हो जाता है वो।
लगभग 2 एकड़ में कितना प्रॉफिट मिल जाता हो?
वो खराब हो जाता। अब इस कितने की खेती हुई है आपकी लास्ट ईयर इसमें से?
ये 50 तो 25 तो 50 लाख तक हो जाता है 2 एकड़ में।
50 लाख ਤੱਕ 2 ਏਕੜ में।
लाख।
ਤਾਂ ਦੋਸਤੋ, ਨਿਰਾ ਹੀ ਇਹ ਸਮਝ ਲਓ ਵੀ ਖੇਤੀ ਬਹੁਤ ਵਧੀਆ। ਇਹ ਸਾਡੇ ਨਾਲ ਪਹਿਲਾਂ ਅਸੀਂ ਗੱਲਾਂ ਕਰਦੇ ਆ ਰਹੇ ਸੀ ਗੱਡੀ ਦੇ ਵਿੱਚ ਕਿ 70 ਲੱਖ ਦੀ ਜਿਹੜੀ ਪਿਛਲੇ ਵਾਰੀ 2 ਏਕੜ ਦੇ ਵਿੱਚੋਂ ਜਿਹੜੀ ਆਦੇ ਦੀ ਖੇਤੀ ਹੈ, ਉਹ ਇਹਨਾਂ ਨੇ ਕੀਤੀ ਹੈ 70 ਲੱਖ।
हेलो।
200 रुपये से गया था केजी।
200 रुपए किलो ਜਿਹੜਾ ਆਦਾ। एक एकड़ में से कितना निकल आता है ये?
माल जो रहेगा तो 20-25 टन तक जाता है।
भी क्वालिटी पे रहता है।
क्वालिटी पे रहता है सब।
इसका रेट भी क्वालिटी पे लगता होगा ज़्यादा।
हाँ, क्वालिटी नहीं नहीं, रेट फिक्स रहता है, माल एक ही क्वालिटी रहता है।
ओके, ठीक है।
सिर्फ बारिश में पानी नहीं रुका तो क्वालिटी का कुछ टेंशन नहीं, क्वालिटी एक ही नंबर ही आता है।
पानी नहीं रुकना है इसमें, बस थोड़ा थोड़ा लगाना है पानी इसको।
पानी नहीं रुकना है। हाँ, पानी थोड़ा लगाना है। बारिश का रुक गए ना तो गंदा होता है, ज़्यादा गीला रहेगा तो।
7 डाला था और एक 4 डाला था और एक दूसरे का
ਤਾਂ ਦੋਸਤੋ ਦੇਖ ਲਓ, ਜਿਹੜਾ 50 ਕੁ ਲੱਖ ਦਾ ਜਿਹੜਾ ਉਹ 2 ਏਕੜ ਦੇ ਵਿੱਚੋਂ, ਮਤਲਬ ਕਿ 25 30 ਲੱਖ ਦਾ ਇੱਕ ਕਿੱਲਾ ਪੈ ਜਾਂਦਾ ਹੈਗਾ।
तो 15 लाख से ऊपर डाला
25-30 लाख।
25 30 ਲੱਖ ਦਾ ਜਿਹੜਾ ਇੱਕ ਕਿੱਲਾ ਉਹ ਅਦਰਕ ਦੀ ਖੇਤੀ ਚੋਂ ਹੁੰਦਾ ਹੈਗਾ।
स्कीम अपन प्रॉपर स्कीम आई है, स्कीम तो पड़ी ली होगी आप।
ਤੇ ਨਾਲ
हाँ, बस वो स्कीम है,
ਇਹ ਦੇਖੋ,
वो स्कीम अपन ले लेंगे। और जो
ਉਹ ਤੁਸੀਂ ਦੇਖ ਰਹੇ ਹੋ ਨਾਲ ਪਾਈਪ ਹੈ, ਪਾਈਪਾਂ ਨਾਲ ਬਸ ਤੁਪਕਾ ਤੁਪਕਾ ਪਾਣੀ ਹੈ ਜਿਹੜਾ ਇਹਨਾਂ ਨੂੰ ਡਿੱਗਦਾ ਹੈਗਾ। ਤੇ ਆਹ ਦੇਖੋ ਆਦੇ ਦੀ ਕੁਆਲਿਟੀ। ਹੁਣ ਇਹ ਫਸਲ ਤਿਆਰ ਹੈ ਤੁਹਾਡੀ? आपकी फसल ये रेडी है?
हाँ, रेडी है।
आठ कितना टाइम हो गया इसको लगे को?
6 महीना हो गया, अभी नहीं, आप 2 महीना जाएगा
2 माह और।
में बातचीत करी थी यार, यार्ड वगैरह हो तो दे दे।
पर नहीं निकालेंगे। बारिश के टाइम निकालेंगे तो तब तक ये भी जो रहता है ना गड्ढा खाली का, वो भी बढ़ जाएगा और माल भी ज़्यादा निकलेगा।
अपन उसको क्या क्या स्टॉक अगर वहाँ कर लेंगे तो वहाँ से अपन सप्लाई भी कर
हाँ, आप जब रेट के हिसाब से निकालते हो इसको, 8 महीने पर भी निकाल सकते हो,
रेट के हिसाब से 12 महीने निकल सकता हूँ, 14, 15, 16, ऐसा 18 महीने तक कुछ टेंशन नहीं,
18 महीने तक कोई टेंशन नहीं है
कुछ होता भी नहीं। उसके बाद क्या होता है, खराब हो जाता है
तो कदम एंड कंपनी से कर लेंगे, एके
नीचे से।
नीचे से।
ਤਾਂ ਦੋਸਤੋ, ਇੱਕ ਇਹਦੇ ਵਿੱਚ ਹੋਰ ਜਿਹੜੀ ਵਧੀਆ ਗੱਲ ਹੈ ਉਹ ਹੈ ਕਿ 8 ਮਹੀਨੇ ਦੀ ਖੇਤੀ ਹੈ।
ट्रेडिंग से कर लेंगे। ट्रेडिंग का
ਜੇਕਰ ਤੁਹਾਨੂੰ ਰੇਟ ਹੈਗਾ ਤਾਂ ਤੁਸੀਂ 8ਵੇਂ ਮਹੀਨੇ ਕੱਢ ਲਓ, 9ਵੇਂ, 10ਵੇਂ, ਜਦੋਂ ਤੁਹਾਨੂੰ ਰੇਟ ਲੱਗਦਾ ਕਿ ਹੁਣ ਰੇਟ ਵਧੀਆ, ਮੈਨੂੰ ਚੰਗਾ ਰੇਟ ਮਿਲ ਸਕਦਾਗਾ, ਉਦੋਂ ਜਿਹੜਾ ਆਪਾਂ ਅਦਰਕ ਦੀ ਜਿਹੜੀ ਨੀਚੋਂ ਜਿਹੜਾ ਇਹ ਕੱਢ ਸਕਦੇ ਆਂਗੇ।
मैं ये कदम एंड कंपनी में मैं भी ऑनलाइन ही हूँ।
ये ज़्यादा तो सातारा एरिया में चलता है।
सातारा एरिया में।
हाँ, ये हमने तीसरा बरस है प्रयोग किया था, आता है क्या नहीं,
अच्छा।
प्लान कर रहे हैं
तो इतना बढ़िया आ गया कि उधर से लोग देखने आते हैं हमारे यहाँ।
अच्छा, ठीक है, ठीक है।
वो करते, वो भी देखने आते हैं, अरे कितना बढ़िया है।
ओके, जो ठीक है। आपके मौसम लगभग सारी ऐसा ही रहता है, सेम ऐसा ही?
हाँ, ऐसा ही रहता है।
हाँ, तो जैसे मौसम का कोई असर नहीं है।
मौसम का कुछ इस पर असर नहीं है। कहीं नहीं।
ठीक है। कि किस महीने में इसकी खेती शुरू करते हो आप?
हेलो। हाँ, जून में लगाना पड़ता है इसको।
जून में लगता है जी।
हेलो।
ਠੀਕ ਹੈ। ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਜਿਹੜੀ ਮੁਨਾਫੇ ਵਾਲੀ ਖੇਤੀ ਹੈ।
भाई ते ही करना।
200 ਰੁਪਏ ਕਿਲੋ ਜੇਕਰ ਵਿਕਿਆ ਤਾਂ ਤੁਸੀਂ ਲਾ ਲਓ ਹਿਸਾਬ 25 ਲੱਖ ਦਾ ਕਿੱਲਾ, ਇਹ ਤਾਂ ਸਿਰਾ ਗੱਲਬਾਤ ਹੋਈ ਪਈ ਆ। ਸੋ ਚਲੋ, ਇਹ ਵੱਖਰੀ ਵੱਖਰੀ ਖੇਤੀ ਆ, ਇੰਡੀਆ ਦੇ ਵੱਖ-ਵੱਖ ਰੰਗ ਨੇ। ਸੋ ਦੋਸਤੋ, ਹੋਰ ਵੀ ਜਿਹੜਾ ਇੱਥੇ ਅਸੀਂ ਜਿਵੇਂ ਹੁਣ ਪੂਨੇ ਦੇ ਵਿੱਚ ਆਏ ਹੋਏ ਆ, ਜਿਹੜੀ ਹੋਰ ਵਧੀਆ ਜਿਹੜੀ ਕੋਈ ਫਸਲ ਹੋਊਗੀ ਜਾਂ ਜੋ ਵੀ ਚੀਜ਼ ਹੈ, ਉਹ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ। ਹਲਦੀ, ਅਦਰਕ।
वो देखो आगे।
वही बेस्ट होगा। मेरे को भी अब ध्यान में, मेरे को चार्टेड का ध्यान नहीं था।
ਤੋ ਠੀਕ ਹੈ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ।
देख लेंगे और
ਧੰਨਵਾਦ।
एक।